ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਝੋਟੀ ਵਿਕਾਊ ਆ ਜੀ, ਇੱਕ ਹੈਗੀ ਆ ਬੱਸੀ ਵਿਕਾਊ। ਠੀਕ ਹੈ ਜੀ, ਦੇਖ ਸਕਦੇ ਹੋ ਚਾਰ ਥਣ ਨਿਖੜਵੇਂ, ਸਿੰਗ ਸੁੰਗ ਕੁੰਡਾ। ਠੀਕ ਹੈ ਜੀ, ਨੇੜੇ ਨੇੜੇ ਪਿੰਡ ਪੈਂਦਾ ਜੀ ਚੀਮਾ, ਭੋਤਨਾ, ਚੁੰਗਾ। ਠੀਕ ਹੈ ਜੀ, ਤੇ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਪਾਲ ਸਿੰਘ।
ਪਿੰਡ?
ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਨੰਬਰ ਭਰਾ ਆਪਣਾ?
ਨੰਬਰ ਛਿਹੱਤਰ ਅੱਠ ਪਝੱਤਰ ਛਿਹੱਤਰ ਚਾਰ ਗਿਆਰਾਂ।
ਠੀਕ ਹੈ ਜੀ। ਹਾਂਜੀ ਬਾਈ, ਝੋਟੀ ਦੀ ਜਾਣਕਾਰੀ ਦਿਓ ਜੀ ਇਹਦੀ ਆਪਣੀ।
ਇਹ ਪੌਣੇ ਕੁ ਤਿੰਨ ਸਾਲ ਦੀ ਆ।
ਠੀਕ ਹੈ ਜੀ।
ਵੇਚਣੀ ਆ, ਇੱਕ ਵੱਛੀ ਆ।
ਠੀਕ ਹੈ ਜੀ।
ਸਾਂਭਦੇ ਨਹੀਂ ਯਾਰ, ਮਹਾ ਬਲੇਡ ਪਰ ਕੀ ਕਰਾਉਣਾ ਇਹਨਾਂ ਤੋਂ।
ਠੀਕ ਹੈ ਜੀ। ਲੋ ਭਰਾ, ਤੇ ਟੀਕਾ ਟੂਕਾ ਤਾਂ ਨਹੀਂ ਭਰਾ ਬਾਈ ਇਹਦੇ?
ਨਾ, ਇੱਕ ਵਾਰੀ ਨ- ਬੋਲੀ ਸੀਗੀ, ਮੈਂ ਮਸ਼ੀਨ ਤੇ ਗਿਆ ਵਾ ਸੀ।
ਠੀਕ ਹੈ ਜੀ।
ਹਾਂ।
ਲੋ ਭਰਾ, ਜ਼ਿਮੀਂਦਾਰ ਭਰਾ ਆਪਣਾ, ਤੇ ਤੋਰ ਕੇ ਦਿਖਾ ਦਿਓ ਜੀ।
ਤੋਂ ਇੱਕ ਭੈਣ ਡਰਦੀ ਹੈ ਥੋੜੀ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੋ ਭਰਾ, ਦੇਖ ਸਕਦੇ ਹੋ।
ਬੰਨੀ ਦਿਉ ਉਧਰ ਹੀ।
ਠੀਕ ਹੈ ਜੀ, ਦੇਖ ਸਕਦੇ ਭਰਾ, ਤੋਰਾ ਤਾਰਾ, ਝੋਟੀ ਸੋਹਣੀ ਹੈ। ਠੀਕ ਹੈ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪੰਜ। ਬਾਈ ਦਾ ਨੰਬਰ ਪਾਸ ਸਕਰੀਨ ਤੇ ਲਾ ਦਿੱਤਾ। ਹਾਂਜੀ ਬਾਈ ਜੀ, ਆ ਬੱਸੀ ਦੀ ਜਾਣਕਾਰੀ ਦਿਓ ਜੀ।
ਬੱਸੀ ਸਾਲ ਕੁ ਦੇ ਨੇੜੇ ਹੋਊ ਯਾਰ।
ਠੀਕ ਹੈ ਜੀ, ਸਾਲ ਕੁ ਦੇ ਨੇੜੇ।
ਤੂੰ ਹਾਂ, ਸਾਲ ਕੁ ਦੇ ਆਸ-ਪਾਸ ਹੋਊ।
ਠੀਕ ਹੈ ਜੀ, ਇਹਦਾ ਕੀ ਰੇਟ ਆ ਭਰਾ?
ਇਹਦਾ ਸੋਲਾਂ ਹਜ਼ਾਰ ਆ।
ਠੀਕ ਹੈ ਜੀ, ਸੋਲਾਂ ਹਜ਼ਾਰ। ਆਪਣੀ ਝੋਟੀ ਦਾ ਵੀ ਰੇਟ ਦੱਸ ਦਿਓ ਸੱਚ।
ਉਹਦਾ ਚਾਲੀ ਹਜ਼ਾਰ।
ਉਹਦਾ ਚਾਲੀ ਹਜ਼ਾਰ ਆ ਭਰਾ।
ਹੂੰ, ਸੀਲ ਸੂਲ ਬਹੁਤ ਹੈ ਜੀ।
ਸਹੀ।
ਹੂੰ, ਸਾਂਭਦੇ ਨਹੀਂ ਯਾਰ, ਆਪਾਂ ਤਾਂ ਦਿੰਨੇ ਆ, ਹੁਣ ਤਾਂ ਪਲੀ ਗਈ ਆ।
ਠੀਕ ਠੀਕ ਹੈ ਜੀ, ਇਹਦਾ ਕਿੰਨਾ ਦੱਸਿਆ ਜੀ ਰੇਟ?
ਇਹਦਾ ਸੋਲਾਂ ਹਜ਼ਾਰ।
ਇਹਦਾ ਸੋਲਾਂ ਹਜ਼ਾਰ ਭਰਾ ਰੇਟ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਤੋਰ ਕੇ ਦਿਖਾਓਗੇ ਜੀ ਮਾੜੀ?
ਤੋਰ ਦਿੰਨੇ ਆ।
ਠੀਕ ਹੈ ਜੀ,
ਇਹ ਤਾਂ ਤੁਰ ਪਊ, ਉਹ ਡਰਦੀ ਹੈ ਥੋੜੀ ਜਿਹੀ।
ਕੋਈ ਗੱਲ ਨਹੀਂ। ਠੀਕ ਹੈ ਜੀ। ਲਓ ਭਰਾ, ਫੇਸ ਕੁਆਲਿਟੀ, ਬਿਊਟੀ, ਕੱਦ ਕਾਠ ਚੰਗਾ। ਠੀਕ ਹੈ ਜੀ। ਹਾਂਜੀ ਬਾਈ, ਇਹਦਾ ਮਾਂ ਦਾ ਦੁੱਧ ਕਿੰਨਾ ਸੀ ਜੀ?
ਮਾਂ ਥੱਲੇ ਸੀਗਾ ਸੋਲਾਂ ਸਤਾਰਾਂ ਲੀਟਰ ਵਾਂਗੂ।
ਸੋਲਾਂ ਸਤਾਰਾਂ ਲੀਟਰ ਵਾਂਗੂ।
ਹੂੰ, ਵਧੀਆ ਗਾ।
ਲਓ ਭਰਾ, ਫੇਸ ਬਿਊਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈ ਬੱਸੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.